ਲੋਕਾਂ ਦਾ ਕਿਹੜਾ ਮੂੰਹ ਫੜ ਲੈਣਾ, ਲੋਕ ਕਿਸੇ ਨੂੰ ਨਹੀਂ ਬਖਸ਼ਦੇ, ਖਾਸ ਕਰਕੇ ਜਿਹੜੇ ਸਾਡੇ ਵਾਲੀ ਕੈਟਾਗਰੀ ਇਹਦੇ ਤਾਂ ਊਂ ਬੈਰ ਪਏ ਰਹਿੰਦੇ। ਉਹਦਾ ਐਵੇਂ ਲੋਕ ਨੇ ਜਿਹੜੇ ਉਹਨਾਂ ਨੇ ਤਾਂ ਹਟਣਾ ਨਹੀਂ, ਫੇਕ ਆਈਡੀਆਂ ਬਣਾਈਆਂ, ਲੋਕ ਲੱਗੇ ਆ, ਜਿਹਨੂੰ ਮਰਜ਼ੀ ਗਾਲਾਂ ਕੱਢ ਦਿਓ ਬਾਈ। ਉਹਨਾਂ ਖੇਤ ਨਾ ਜਾ ਤੂੰ, ਅਸੀਂ ਤਾਂ ਧੱਕੇ ਖਾਈ ਜਾਂਦੇ, ਤੂੰ ਵੀ ਧੱਕੇ ਖਾਏਗਾ, ਤੂੰ ਵੀ ਇੱਥੇ ਭੁੱਖਾ ਮਰੇਗਾ, ਕੋਈ ਕੰਮ ਕਰ ਲੈ ਫਲਾਨਾ। ਉਹ ਅਸੀਂ ਦਿਮਾਗ ਦੇ ਵਿੱਚ ਇਹੋ ਜਿਹਾ ਵਾੜਤਾ ਸੀਗਾ ਵੀ ਯਾਰ ਇਹ ਤਾਂ ਜਿਹੜਾ ਖੇਤੀ ਹੈ ਤਾਂ ਵੀ
ਨਿਕੰਮੇ ਕੰਮ।
ਜਗਤਜੀਤ ਵਾਲੇ ਘੱਟੋ ਘੱਟ ਮੇਲੇ ਤੇ ਉਹਨਾਂ ਦਾ ਕਿਰਾਇਆ ਅੱਠ ਨੌ ਲੱਖ ਆ।
ਠੀਕ ਹੈ।
ਉਹ ਅੱਠ ਨੌ ਲੱਖ ਇੱਥੇ ਤਾਂ ਹੀ ਲਾ ਰਹੇ ਜੇ ਉਹਨਾਂ ਨੂੰ ਵਾਪਸ ਮੁੜਦਾ ਨਾ, ਕੋਈ ਰਿਜ਼ਲਟ ਮਿਲਦਾ।
ਤੁਸੀਂ ਪਹਿਲਾਂ ਕਿਹਾ ਬਾਹਰ ਜਾਣ ਵਾਲੀ ਗੱਲ, ਇਹ ਸਿਰਫ ਇੱਕ ਭੇਡ ਚਾਲ ਹੈ। ਉੱਥੇ ਜਾ ਕੇ ਨਾਲੇ ਤਾਂ ਬੱਚਾ ਜਲੀਲ ਹੁੰਦਾ ਹੈ, ਉੱਤੋਂ ਦਿਹਾੜੀਆਂ ਕਰਦਾ।
ਪਾਪਾ ਤੇਰੇ ਬਹੁਤ ਵਲੌਗਰ ਨੇ, ਵੀਡੀਓ ਵੀਡੀਓ ਬਣਾਉਂਦੇ ਆ, ਕਿਤੇ ਇਹ ਤਾਂ ਨਹੀਂ ਹੈਗਾ ਵੀ ਪਾਪਾ ਕਹਿ ਕੇ ਲਿਆਏ ਸੀ ਵੀ ਉਦੋਂ ਐ ਬੋਲਣਾ, ਬਾਅਦ ਚ ਤੁਸੀਂ ਵੀ ਪਾਸਪੋਰਟ ਬਣਾਓ ਤੇ ਚੱਲ ਜਾਓ ਬਾਹਰ ਨੂੰ?
ਇਹਨੂੰ ਇੰਨਾ ਕੰਟਰਾਸਟ ਆ ਖੇਤੀਬਾੜੀ ਦੇ ਨਾਲ, ਇਹ ਮੱਝਾਂ ਮੱਝਾਂ ਸਾਂਭਣ ਦਾ ਇਹਨੂੰ ਇੰਨਾ ਕੰਟਰਾਸਟ ਆ। ਤੁਸੀਂ ਇਹਦੀਆਂ ਮੱਝਾਂ ਦੇਖੋ ਨਾ, ਸਿੰਗਾਂ ਦੇ ਤੇਲ ਲੱਗਿਆ ਹੋਊਗਾ, ਐ ਚਮਕਦੀਆਂ ਹੋਣਗੀਆਂ।
ਹਾਏ,
ਮੇਲੇ ਤੇ ਤਾਂ ਅਸੀਂ ਆਏ ਸਾਲ ਹੀ ਆਉਣੇ ਆ, ਜਦੋਂ ਵੀ ਛੇ ਮਹੀਨੇ ਬਾਅਦ ਲੱਗਦਾ।
ਠੀਕ ਹੈ,
ਪਰ ਹੁਣ ਨਾ ਬੱਚੇ ਬੱਚਿਆਂ ਦਾ ਥੋੜਾ ਜਿਹਾ ਮੈਂ ਟੱਚ ਜਿਹਾ ਵਧਾਤਾ ਹਨਾ, ਪਾਪਾ ਕਿੱਥੇ ਜਾਂਦੇ ਹੋ, ਕਿਵੇਂ ਆ।
ਠੀਕ ਹੈ,
ਹੁਣ ਆਪਾਂ ਨੂੰ ਆਪਣੇ ਆਪਣੇ ਪਾਪੇ ਮੇਲੇ ਦਿਖਾਉਂਦੇ ਰਹੇ ਹਨਾ, ਉਹ ਮੇਲੇ ਤਾਂ ਹੁਣ ਰਹੀਆਂ ਨਹੀਂ ਗੱਲਾਂ ਬਾਤਾਂ, ਨਾ ਹੀ ਉੱਥੇ ਜਾਣ ਦਾ ਫਾਇਦਾ।
ਹਾਂ, ਠੀਕ ਹੈ,
ਹੁਣ ਆਹ ਮੇਲਾ ਇੱਕ ਪੜ੍ਹੇ ਲਿਖਿਆਂ ਦਾ ਡਿਸਪਲਿਨ ਜੇ ਵਾਲਾ ਮੇਲਾ। ਮੇਲੇ ਦਾ ਮਤਲਬ ਹੁੰਦਾ ਵੀ ਯਾਰ ਮੇਲੀ ਮਿਲ ਜਾਂਦੇ ਆ, ਸਾਨੂੰ ਨਵੀਂ ਟੈਕਨੋਲੋਜੀ ਆਈ ਆ ਉਹ ਦੇਖਣ ਨੂੰ ਮਿਲ ਜਾਂਦੀ ਆ ਹਨਾ।
ਬਿਲਕੁਲ
ਤੇ ਉਹਦਾ ਕਰਕੇ ਬੱਚਿਆਂ ਨੂੰ ਸਾਰਾ ਅਸੀਂ ਇਹ ਤੋਂ ਲੈ ਕੇ ਜਿੰਨੇ ਵੀ ਯੂਨੀਵਰਸਿਟੀ ਨੇ ਲਾਇਆ ਆਪਦੇ ਵੱਲੋਂ ਇਹ ਲਾਉਂਦੇ ਚੰਗੀਆਂ ਚੀਜ਼ਾਂ, ਐਗਜੀਬਿਸ਼ਨ ਉਹ ਸਾਰੀਆਂ ਦਿਖਾਈਆਂ। ਹੁਣ ਅਸੀਂ ਇੱਧਰ ਆਏ ਆ ਤੇ ਬਸ ਆਏ ਆ, ਬੱਚਿਆਂ ਨੂੰ ਵੀ ਪਤਾ ਲੱਗ ਜਾਂਦਾ ਵੀ ਕਿਵੇਂ ਬੋਲਣਾ, ਕਿਵੇਂ ਰਹਿਣਾ, ਕੀ ਗੱਲਬਾਤ, ਸਾਰਾ ਹਨਾ ਸਿਸਟਮ ਬਾਹਰ ਕੱਢੋਗੇ ਤਾਂ ਫੇਰ ਹੀ ਆ।
ਠੀਕ ਹੈ। ਤੇ ਖੇ ਖੇਤੀ ਦੇ ਨਾਲ ਹੈਗਾ ਬੱਚਿਆਂ ਨੂੰ ਵੀ ਰੁਝਾਨ, ਕਦੇ ਚੜਾ ਦਿੰਦੇ ਹੋ ਟਰੈਕਟਰ ਤੇ ਕੁੜੀਆਂ ਨੂੰ ਵੀ?
ਹਾਂ, ਮੇਰਾ ਭਰਾ, ਮੈਂ ਤਾਂ ਨਹੀਂ ਖੇਤੀ ਕਰਦਾ, ਮੈਂ ਤਾਂ ਸ਼ਹਿਰ ਰਹਿੰਦਾ, ਮੇਰਾ ਬ੍ਰਦਰ ਕਰਦਾ ਖੇਤੀ।
ਅੱਛਾ,
ਇਹ ਬਸ ਸ਼ਨੀ ਐਤਵਾਰ ਪਿੰਡ ਹੀ ਹੁੰਦੀਆਂ ਤੇ ਖੇਤ ਖੂਤ ਜਾਂਦੇ ਆ, ਸਾਰਾ ਪੂਰਾ ਇਹਨਾਂ ਨੂੰ ਹੈਗਾ ਇੰਟਰਸਟ।
ਠੀਕ ਹੈ। ਅੱਛਾ, ਕਿਵੇਂ ਦੇਖਦੇ ਹੋ, ਇੱਕ ਪਾਸੇ ਤਾਂ ਪੰਜਾਬ ਦੀ ਜਿਹੜੀ ਪੀੜ੍ਹੀ ਆ ਬਾਹਰਲੇ ਮੁਲਕਾਂ ਨੂੰ ਤੁਰੀ ਜਾਂਦੀ ਹੈ, ਦੂਜੇ ਪਾਸੇ ਇਹਨਾਂ ਮੇਲਿਆਂ 'ਚ ਵੀ ਰੌਣਕ ਆ, ਤੁਸੀਂ ਦੋਵਾਂ ਪੱਖਾਂ ਨੂੰ ਕਿਵੇਂ ਦੇਖਦੇ ਹੋ?
ਦੋਨੇ ਗੱਲਾਂ ਹੀ ਆ ਵੀਰੇ, ਸਾਰੇ ਇੱਕੋ ਜਿਹੇ ਨਹੀਂ, ਬਾਹਰ ਜਾਣ ਵਾਲੇ ਵੀ ਬਹੁਤ ਹੈ ਤੇ ਇੱਥੇ ਰਹਿ ਕੇ ਆਪਦਾ ਕੰਮਕਾਰ ਕਰਨ ਵਾਲੇ ਵੀ ਬਹੁਤ ਆ।
ਹੂੰ,
ਜੇ ਦੇਖੀਏ ਤਾਂ ਹੁਣ ਮਸ਼ੀਨਰੀ ਦਾ ਯੁੱਗ ਹੈ।
ਹਾਂ,
ਹੁਣ ਇੰਨੇ ਇੰਨੇ ਜਿਹੜੇ ਬੰਦੇ ਹੁਣ ਜਿਵੇਂ ਉਹ ਜਗਤਜੀਤ ਵਾਲੇ ਘੱਟੋ ਘੱਟ ਮੇਲੇ ਤੇ ਉਹਨਾਂ ਦਾ ਕਿਰਾਇਆ ਅੱਠ ਨੌ ਲੱਖ ਆ।
ਠੀਕ ਹੈ,
ਉਹ ਅੱਠ ਨੌ ਲੱਖ ਇੱਥੇ ਤਾਂ ਹੀ ਲਾ ਰਹੇ ਜੇ ਉਹਨਾਂ ਨੂੰ ਵਾਪਸ ਮੁੜਦਾ ਨਾ, ਕੋਈ ਰਿਜ਼ਲਟ ਮਿਲਦਾ।
ਵਾਪਸ ਮੁੜਦਾ, ਠੀਕ ਹੈ।
ਮਸ਼ੀਨਰੀ ਕਰਨਾ ਲੋਕ ਖਾਸ ਕਰਕੇ ਹੋਰ ਦਾ ਕੰਮ ਕੋਈ ਕਰਨ ਨਾ ਕਰਨ, ਮਸ਼ੀਨਰੀ ਤਾਂ ਬਹੁਤ ਜ਼ਿਆਦਾ ਖਰੀਦ ਰਹੇ।
ਹੂੰ,
ਦੋ ਦੋ ਤਿੰਨ ਤਿੰਨ ਕਿੱਲਿਆਂ ਵਾਲੇ ਬਾਈ ਸੱਠ ਸੱਠ ਸੱਤਰ ਸੱਤਰ ਹਾਰਸ ਪਾਵਰ ਦੇ ਟਰੈਕਟਰ ਲੈ ਰਹੇ ਆ। ਹੁਣ ਚਾਹੇ ਤੁਸੀਂ ਜਿਵੇਂ ਮਰਜ਼ੀ ਜਿਹੜੇ ਮਰਜ਼ੀ ਪੱਖ ਨਾਲ ਦੇਖ ਲਓ, ਪਰ ਮਸ਼ੀਨਰੀ ਸਾਡਾ ਯੂਥ ਬਹੁਤ ਖਰੀਦ ਰਿਹਾ, ਸਭ ਦਾ ਕੰਮ ਚੱਲੀ ਜਾਂਦਾ।
ਪਰ ਵੈਸੇ ਵੀ ਮਾਲਵੇ ਵੱਲ ਕਰੇਜ ਵੀ ਬਹੁਤ ਹੈ।
ਤੇ ਧਰਨੇ ਤੇ ਗੱਲ ਲਵੇ ਲੱਗੀ ਜਾਂਦੀ ਉਹਨਾਂ ਦੀ ਹਨਾ, ਮੀਟਿੰਗਾਂ ਹੋਈ ਜਾਂਦੀਆਂ, ਲੱਗਦਾ ਹੱਲ ਹੋ ਜਾਊਗਾ। ਕਿਸਾਨ ਧਰਨੇ ਦਾ ਜਿਵੇਂ ਕੱਲ ਦਿੱਲੀ ਗਏ ਉੱਥੇ ਹਨਾ, ਉਹਦਾ ਫੈਕਟਰ ਤੁਸੀਂ ਤੁਹਾਨੂੰ ਇੱਥੇ ਮੇਲੇ ਤੇ ਵੀ ਦੇਖਣ ਨੂੰ ਮਿਲਿਆ।
ਨਹੀਂ ਇੱਥੇ ਤੋਂ ਲੰਘਿਆ ਨਹੀਂ ਜਾਂਦਾ ਹੁੰਦਾ, ਬਹੁਤ ਘੱਟ ਇੱਥੇ ਲੋਕ ਆਏ। ਇਹ ਫੈਕਟ ਇੱਕ ਇਹਨਾਂ ਨੇ ਮੇਲਾ ਪਹਿਲਾਂ ਕਰਤਾ। ਬਾਕੀ ਬਾਈ ਕੋਈ ਨਾ, ਕਿਸਾਨਾਂ ਦੇ ਨਾਲ ਆਪਾਂ ਸਮੇਂ ਸਮੇਂ ਜਾਂਦੇ ਆ, ਉਹਦਾ ਐਵੇਂ ਲੋਕ ਜਿਹੜੇ ਉਹਨਾਂ ਨੇ ਤਾਂ ਹਟਣਾ ਨਹੀਂ, ਫੇਕ ਆਈਡੀਆਂ ਬਣਾਈਆਂ, ਲੋਕ ਲੱਗੇ ਆ, ਜਿਹਨੂੰ ਮਰਜ਼ੀ ਗਾਲਾਂ ਕੱਢ ਦਿਓ ਬਾਈ।
ਠੀਕ ਹੈ,
ਹਾਂ, ਤੁਸੀਂ ਵੀ ਪੇਜ ਚਲਾਉਂਦੇ ਹੋ ਤਾਂ ਤੁਸੀਂ ਅੱਗੇ ਅੱਗੇ ਜਾਓ, ਤੁਹਾਨੂੰ ਆਪੇ ਪਤਾ ਲੱਗ ਜੂਗਾ ਕੀ ਸਿਸਟਮ ਹੈ। ਹਾਂਜੀ।
ਠੀਕ ਹੈ ਬਾਈ, thank you. ਸੋ ਇਹ ਸਨ ਮਾਨ ਬਠਿੰਡੇ ਵਾਲਾ ਬਾਈ, ਪਰਿਵਾਰ ਦੇ ਨਾਲ ਪਹੁੰਚੇ ਨੇ, ਬਹੁਤ ਵਧੀਆ ਲੱਗਿਆ। ਖਾਸ ਗੱਲ ਇਹ ਹੈ ਕਿ ਆਪਣੀਆਂ ਬੇਟੀਆਂ ਨੂੰ ਮੇਲਾ ਦਿਖਾਉਣ ਲੈ ਕੇ ਆਏ ਨੇ, ਕਿਉਂਕਿ ਕਿਤੇ ਨਾ ਕਿਤੇ ਗਰੇਜ ਕਰਦੇ ਨੇ ਬੰਦੇ ਵੀ ਚਲੋ ਬੇਟੀਆਂ ਨੂੰ ਨਾ ਦਿਖਾਈਏ, ਮੇਲਿਆਂ ਦੇ ਵਿੱਚ ਭੀੜ ਬਹੁਤ ਹੁੰਦੀ ਹੈ, ਪਰ ਬਾਈਆਂ ਹੁਣਾਂ ਦਾ ਬਹੁਤ ਸੋਹਣਾ ਉਪਰਾਲਾ ਖੇਤੀ ਦੇ ਨਾਲ ਜੋੜਨ ਦਾ। ਉਮੀਦ ਕਰਦੇ ਹਾਂ ਕਿ ਇਸੇ ਤਰ੍ਹਾਂ ਬਾਈ ਅੱਗੇ ਵੀ ਜਾ ਕੇ ਪਰਿਵਾਰ ਦੇ ਨਾਲ ਜਿਹੜੇ ਬੱਚੇ ਨੇ ਉਹਨਾਂ ਨੂੰ ਵੀ ਖੇਤੀ ਦੇ ਨਾਲ ਜੋੜਦੇ ਰਹਿਣਗੇ। ਤਾਂ ਕੈਮਰਾਮੈਨ ਰਕੇਸ਼ ਦੇ ਨਾਲ ਦੀਪ ਸੰਦੀਪ, ਡੇਲੀ ਪੋਸਟ ਪੰਜਾਬੀ।